NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਧਾਰਮਿਕ ਸਭਾ ਸੈਕਟਰ ਨੰਬਰ 3 ਤਲਵਾੜਾ ਵੱਲੋਂ ਜੋ ਪ੍ਰਬੁੱਧ ਭਾਰਤ ਫਾਉਂਡੇਸ਼ਨ ਦਾ 16ਵਾਂ ਪ੍ਰਤੀਯੋਗਤਾ ਪੇਪਰ ਹੋਣ ਜਾ ਰਿਹਾ, ਉਸ ਦੇ ਸੰਬੰਧ ਵਿੱਚ ਸਾਰੇ ਇਲਾਕੇ ਦੇ ਪਤਵੰਤੇ ਸੱਜਣ, ਬੁੱਧੀਜੀਵੀ ਵਰਗ ਇੱਥੇ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ 3 ਤਲਵਾੜਾ ਮੰਦਿਰ ਵਿਖੇ ਪਹੁੰਚਿਆ। ਉਹਨਾਂ ਨੂੰ ਮੇਰੇ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਜੀ ਆਇਆਂ ਨੂੰ। ਸਾਡੀ ਸਾਰੀ ਕਮੇਟੀ ਬਹੁਤ ਬਹੁਤ ਧੰਨਵਾਦ ਕਰਦੀ ਆ, ਵੱਖ-ਵੱਖ ਪਿੰਡਾਂ ਤੋਂ ਚੱਲ ਕੇ ਇਸ ਪੇਪਰ ਨੂੰ ਕਾਮਯਾਬ ਕਰਨ ਦੇ ਲਈ ਅੱਜ ਇਕੱਠੇ ਹੋਏ ਆ। ਤੇ ਦਵਿੰਦਰ ਜੀ ਨੂੰ ਬੇਨਤੀ ਆ ਵੀ ਉਹ ਇੱਧਰ ਆਉਣ ਜੀ। ਨਹੀਂ, ਨਹੀਂ, ਤੁਸੀਂ ਇੱਥੇ ਆਓ ਨਾ ਥੋੜ੍ਹਾ। ਨਹੀਂ, ਨਹੀਂ। ਤੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਸਤਿਕਾਰਯੋਗ ਅੰਕਲ ਜੀ ਬਿਸ਼ਨ ਦਾਸ ਸੰਧੂ ਸਾਹਿਬ, ਜਿਹੜੇ ਜਦੋਂ ਵੀ ਇਹਨਾਂ ਨੂੰ ਅਸੀਂ ਸੱਦੀਏ, ਇਹ ਹਰ ਮੀਟਿੰਗ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸ਼ਾਮਲ ਹੁੰਦੇ ਆ। ਸਭਾ ਦੇ ਜਨਰਲ ਸਕੱਤਰ ਵਿਜੇਪਾਲ ਸਿੰਘ ਜੀ ਤੇ ਦਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਹੈਪੀ ਜੀ ਵੀ ਕਹਿੰਦੇ ਆ, ਮਾਸਟਰ ਜੀ, ਜਿਨ੍ਹਾਂ ਨੇ ਸਾਨੂੰ ਇਸ ਰਸਤੇ ਤੇ ਪਾਇਆ, ਕਿਉਂਕਿ ਪਹਿਲਾਂ ਅਸੀਂ ਬਹੁਤ ਘੱਟ ਭਾਗ ਲੈਂਦੇ ਸੀਗੇ। ਤੇ ਅਸੀਂ ਇਸ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਸਾਡੇ ਫਾਊਂਡੇਸ਼ਨ ਮੈਂਬਰ ਤਲਵਾੜੇ ਦੇ ਆ ਜੀ। ਤੇ ਸਾਡੇ ਲੈਕਚਰਾਰ ਸੁਖਵਿੰਦਰ ਸਿੰਘ ਜੀ, ਨਮੋਲੀ ਤੋਂ ਸਰਪੰਚ ਸਾਡੇ ਪਹੁੰਚੇ ਆ ਸੋਨੀ ਭਾਜੀ, ਪੰਜਾਬ ਨੈਸ਼ਨਲ ਬੈਂਕ ਮੁਕੇਰੀਆਂ ਪਿੰਡ ਨਗਰ ਤੋਂ ਰਜਨੀਸ਼ ਜੀ ਤੇ ਸਾਡੇ ਜੀਵਨ ਸੰਧੂ ਜੀ, ਜਿਹੜੇ ਕਿ ਇਸ ਪੇਪਰ ਨੂੰ ਕਾਮਯਾਬ ਕਰਨ ਨੂੰ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਸਾਡੇ ਐਕਸ ਸਰਵਿਸਮੈਨ ਭਾਜੀ, ਮੈਂ ਇਹਨਾਂ ਦਾ ਨਾਂ ਥੋੜ੍ਹਾ ਭੁੱਲ ਗਿਆ। ਹਾਂਜੀ, ਰਵਿੰਦਰ ਸਿੰਘ ਜੀ ਤੇ ਰਾਜਕੁਮਾਰ ਜੀ, ਉਸ ਤੋਂ ਬਾਅਦ ਸਾਡੇ ਵਿਜੇ ਕੁਮਾਰ ਜੀ, ਪ੍ਰਵੀਨ ਜੀ ਤੇ ਸਾਡੇ ਪਿੱਛੇ ਬੈਠੇ ਆ ਗੋਲਡੀ ਜੀ, ਉਸ ਤੋਂ ਬਾਅਦ ਲੈਕਚਰਰ ਸਾਹਿਬ ਅਰਜਨ ਜੀ ਤੇ ਰਾਜਮਲ ਭਾਜੀ ਤੇ ਸਾਡੇ ਜਰਨੈਲ ਸਿੰਘ ਭਾਟੀਆ ਜੀ, ਸਾਰੇ ਅੱਜ ਇਸ ਪੇਪਰ ਨੂੰ ਕਾਮਯਾਬ ਕਰਨ ਦੇ ਲਈ ਆਪਾਂ ਇਕੱਠੇ ਹੋਏ ਆ। ਤੇ ਲਗਾਤਾਰ ਸਾਰੇ ਬੰਦਿਆਂ ਨੇ, ਸਾਰੇ ਮੈਂਬਰ ਸਾਹਿਬਾਨ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਲਗਭਗ 3 ਮਹੀਨੇ ਤੋਂ ਇਹ ਸਿਲਸਿਲਾ ਜਿਹੜਾ ਚੱਲ ਰਿਹਾ ਆ। ਤੇ ਬਹੁਤ ਕੋਈ ਗੱਲ ਹੈ ਨਾ, ਨਹੀਂ ਤਾਂ ਅਸੀਂ ਕਿਤਾਬਾਂ, ਮੈਂ ਪਹਿਲਾਂ ਵੀ ਕਿਹਾ ਸੀ, ਘਰ ਘਰ ਦੇ ਸਕਦੇ ਸੀ, ਮੈਸੇਜ ਲਾ ਸਕਦੇ ਸੀ, ਪਰ ਸਾਨੂੰ ਕੋਈ ਨਾ ਕੋਈ ਇੱਥੇ ਗੱਲ ਅੱਜ ਸਿੱਖਣ ਨੂੰ ਮਿਲ ਰਹੀ, ਨਵੀਆਂ ਗੱਲਾਂ ਪ੍ਰਾਪਤ ਹੋ ਰਹੀਆਂ। ਲਓ ਜੀ।
ਜੈ ਭੀਮ, ਜੈ ਭਾਰਤ ਜੀ। ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬ, ਪੀਐਨਬੀ ਦੇ ਸਾਡੇ ਸਰਦਾਰ ਜੀ, ਭਾਈ ਸਾਹਿਬ, ਜਿੰਨੇ ਵੀ ਇਹ ਫੌਜੀ ਸਾਹਿਬ ਸਾਡੇ, ਜਿੰਨੇ ਵੀ ਪਿੰਡਾਂ ਤੋਂ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਨੇ, ਇਹਨਾਂ ਦਾ ਇੱਥੇ ਆਉਣ ਤੇ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਜੀ ਆਇਆਂ, ਧੰਨਵਾਦ ਜੀ। ਬਹੁਤ ਹੀ ਹਿੰਮਤ ਹੈ ਇਹਨਾਂ ਪਤਵੰਤੇ ਸੱਜਣਾਂ ਦੀ ਔਰ ਸਾਡੇ ਜਿਹੜੇ ਗੁਰੂ ਰਵਿਦਾਸ ਧਾਰਮਿਕ ਸਭਾ ਦੀ ਟੀਮ ਹੈ, ਬਹੁਤ ਹੀ ਤਨਦੇਹੀ ਦੇ ਨਾਲ ਇਹ ਜਿਹੜਾ 24 ਤਰੀਕ ਨੂੰ ਟੈਸਟ ਹੋਣ ਜਾ ਰਿਹਾ ਹੈ, ਸ੍ਰੀ ਗੁਰੂ ਰਵਿਦਾਸ ਮੰਦਿਰ ਵੀ ਹੋਏਗਾ ਔਰ ਜਿੰਨੇ ਵੀ ਸੈਂਟਰ ਬਣਾਏ ਹੈ, ਇਹ ਸਾਡੇ ਸਭਾ ਦੇ ਜਿੰਨੇ ਵੀ ਮੈਂਬਰ ਹੈ ਔਰ ਜਿੰਨੇ ਵੀ ਪਿੰਡਾਂ ਤੋਂ ਆਏ ਹੋਏ ਪਤਵੰਤੇ ਸੱਜਣ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਹੈ ਸਾਰਾ। ਔਰ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਬਹੁਤ ਹੀ ਵਧੀਆ ਆਪਣੇ ਹੱਕਾਂ ਦੇ ਬਾਰੇ, ਡਾਕਟਰ ਅੰਬੇਦਕਰ ਜੀ ਦੇ ਸੰਵਿਧਾਨ ਬਾਰੇ ਔਰ ਆਪਣੇ ਹੱਕਾਂ ਬਾਰੇ ਔਰ ਪੜ੍ਹਾਈ ਬਾਰੇ ਦੱਸ ਰਹੇ ਨੇ। ਔਰ ਅੱਜ ਕੱਲ੍ਹ ਟੈਸਟਾਂ ਦੇ ਵਿੱਚ ਵੀ ਡਾਕਟਰ ਸਾਹਿਬ ਜੀ ਦੇ ਬਾਰੇ ਵਿੱਚ ਕਈ ਸਵਾਲ ਆਉਂਦੇ ਨੇ, ਬੱਚਿਆਂ ਨੂੰ ਬਹੁਤ ਜ਼ਿਆਦਾ ਨੌਲੇਜ ਹੋ ਰਿਹਾ। ਔਰ ਬਹੁਤ ਹੀ ਵੱਡੀ ਗੱਲ ਇਹ ਹੈ ਕਿ ਪਿੰਡ ਪਿੰਡ ਜਾ ਕੇ, ਹਰ ਪਿੰਡ ਦੇ ਵਿੱਚ ਜਾ ਕੇ, ਮਤਲਬ ਬੱਚਿਆਂ ਨੂੰ ਪਹਿਲਾਂ ਸਮਝਾ ਕੇ ਹਰ ਗੱਲ ਸਾਡੇ
ਮੇਨ ਸਾਡਾ ਮੋਟੋ ਹੋਣਾ ਚਾਹੀਦਾ ਕਿ ਸਾਲ ਹੋ ਗਿਆ, ਸਾਲ ਤੋਂ ਬਾਅਦ ਬੱਚਿਆਂ ਦੇ ਨਾਲ ਆਪਣਾ ਟਾਈ ਅਪ ਰੱਖੀਏ, ਸਮਾਜ ਦੇ ਨਾਲ ਵੀ ਰੱਖੀਏ, ਸਮਾਜ ਨੂੰ ਵੀ ਜਾਗਰੂਕ ਕਰੀਏ। ਤੇ ਪ੍ਰਬੁੱਧ ਭਾਰਤ ਦਾ ਚਲੋ ਆਪਣਾ ਟੈਸਟ ਹੁੰਦਾ ਹੀ ਹੈ, ਤੇ ਇਹ ਨਾ ਹੋਵੇ ਕਿ ਆਪਾਂ ਆਪਣੇ ਸਮਾਜ, ਉਸ ਤੋਂ ਇਲਾਵਾ ਆਪਣੇ ਸਮਾਜ ਦੇ ਨਾਲ ਨਾਲ ਦੂਸਰੇ ਸਮਾਜ ਦੇ ਲੋਕਾਂ ਨੂੰ ਵੀ ਆਪਣੇ ਜਿਹੜੇ ਬਾਬਾ ਸਾਹਿਬ ਦੇ ਵਿਚਾਰ ਹੈ, ਉਸ ਵਿਚਾਰਧਾਰਾ ਨਾਲ ਜੋੜਨ ਦੀ ਪੂਰੀ ਪੂਰੀ ਕੋਸ਼ਿਸ਼ ਕਰੀਏ। ਠੀਕ ਹੈ ਜੀ, thank you. ਕਰੋ thank you.
ਬਹੁਤ ਬਹੁਤ ਧੰਨਵਾਦ। ਲਗਭਗ 100 ਬੱਚੇ ਬੈਠਣੇ ਆ ਪੇਪਰ ਦੇ ਵਿੱਚ। ਉਸ ਤੋਂ ਬਾਅਦ ਕਮਲ ਕੰਪਿਊਟਰ ਸੈਂਟਰ, ਜਿਹਦੇ ਵਿੱਚ ਸਾਡੇ ਲਗਭਗ 50 ਬੱਚਿਆਂ ਨੇ ਉੱਥੇ ਵੀ ਬੈਠਣਾ ਆ ਪੇਪਰ ਦੇਣ। ਹਰਕ੍ਰਿਸ਼ਨ ਪਬਲਿਕ ਸਕੂਲ 30 ਬੱਚਿਆਂ ਨੇ ਮਤਲਬ ਵੀ ਉੱਥੇ ਪੇਪਰ ਦੇਣਾ। ਇਹ ਸੈਂਟਰ ਅਸੀਂ ਪਿਛਲੇ ਸਾਲ ਵੀ ਬਣਾਇਆ ਸੀ ਔਰ ਇਸ ਸਾਲ ਦੁਬਾਰਾ ਇਹ ਸੈਂਟਰ ਬਣਿਆ। ਇੱਕ ਸਾਡਾ ਸਕੂਲ ਆ ਵਿਸ਼ਿਸ਼ਟ ਭਾਰਤੀ ਪਬਲਿਕ ਸਕੂਲ ਸੈਕਟਰ ਨੰਬਰ 2, ਪਹਿਲੀ ਵਾਰੀ ਸੈਂਟਰ ਬਣਾਇਆ ਔਰ ਸਾਨੂੰ ਉੱਥੋਂ ਬਹੁਤ ਵੱਡਾ ਯੋਗਦਾਨ ਮਿਲਿਆ। 55 ਬੱਚੇ ਉਸ ਸੈਂਟਰ ਦੇ ਵਿੱਚ ਪੇਪਰ ਦੇਣ ਜਾ ਰਹੇ ਆ ਜੀ। ਤੇ ਨਮੋਲੀ, ਸਭ ਤੋਂ ਪਹਿਲੀ ਸਾਡੀ ਮੀਟਿੰਗ ਨਮੋਲੀ ਦੇ ਵਿੱਚ ਹੋਈ ਸੀਗੀ। ਸਾਡੇ ਪ੍ਰਧਾਨ ਜੀ ਨੇ ਕੈਨੇਡਾ ਜਾਣਾ ਸੀ ਤਾਂ ਇਹਨਾਂ ਤੋਂ ਆਪਾਂ ਸ਼ੁਰੂਆਤ ਕਰਾਈ ਸੀ ਉਸ ਪੇਪਰ ਦੀ ਮੀਟਿੰਗ ਦੀ ਔਰ ਬਹੁਤ ਪ੍ਰਭਾਵਸ਼ਾਲੀ ਸਾਡੀ ਜਿਹੜੀ ਮੀਟਿੰਗ ਹੋਈ ਆ। 50 ਬੱਚੇ ਉਸ ਸੈਂਟਰ ਦੇ ਵਿੱਚ ਪੇਪਰ ਦੇਣ ਜਾ ਰਹੇ ਆ, 50 ਤੋਂ। ਤੇ ਇਸੇ ਤਰ੍ਹਾਂ ਇੱਕ ਆਪਾਂ ਸੈਂਟਰ ਨਵਾਂ ਬਣਾਇਆ ਨਮੋਲੀ ਵੀ, ਸਾਡਾ ਪਿਛਲੀ ਵਾਰੀ ਸੈਂਟਰ ਨਹੀਂ ਸੀ, ਨਹੀਂ, ਨਮੋਲੀ ਸੀਗਾ ਸੈਂਟਰ ਇਹਨਾਂ ਦਾ, ਸੋਨੀ ਭਾਜੀ ਦਾ। ਕਰਾੜੀ ਇੱਕ ਨਵਾਂ ਸੈਂਟਰ ਅਸੀਂ ਬਣਾਇਆ ਜਿਹਦੇ ਵਿੱਚ 25 ਬੱਚੇ ਬਹਿਣੇ, ਬੀਬੀ ਦਰਸ਼ਨਾ ਜੀ ਦੇ ਸਕੂਲ।
ਤੇ ਮਾਡਲ ਹਾਈ ਸਕੂਲ ਦੇ 25 ਬੱਚੇ ਆ ਜੀ। Government senior secondary school sector 3, ਇੱਥੋਂ ਵੀ ਅਸੀਂ 13 ਕੁ ਬੱਚੇ ਲਏ ਆ। ਨਗਰ ਦੇ ਵਿੱਚ ਬਹੁਤ ਮਿਹਨਤ ਕੀਤੀ ਆ ਔਰ ਇਹਦੇ ਵਿੱਚ ਸਾਡੇ ਸਾਰੇ ਮੈਂਬਰ ਸਾਹਿਬਾਨ ਹਾਜ਼ਰ ਆ। 96 ਬੱਚਿਆਂ ਨੇ ਪੇਪਰ ਨਗਰ ਦੇ ਵਿੱਚ ਦੇਣਾ ਜੀ ਔਰ ਇਹ ਸਭ ਤੋਂ ਵੱਡਾ ਸੈਂਟਰ ਸਾਡੇ ਬਣੇ ਆ। ਥੋੜੀ ਜੀ ਕਮਿਊਨੀਕੇਸ਼ਨ ਗੈਪ ਤੇ ਚਲੋ ਰਹਿ ਗਿਆ ਸਾਡੇ ਵਿੱਚ, ਬਹੁਤੇ ਸਾਥੀ ਜਿਹੜੇ ਅੱਜ ਕੀ ਨਾਲ ਨਹੀਂ ਕਿਸੇ ਵਜ੍ਹਾ ਨਾਲ ਜਾ ਸਕੇ। ਅਸੀਂ ਜਿਹੜੀਆਂ ਗਲਤੀਆਂ ਇਸ ਵਾਰੀ ਕੀਤੀਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਗਲਤੀਆਂ ਨੂੰ ਦੂਰ ਕਰਕੇ ਤਾਂ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਸੈਂਟਰ ਬਣਾਉਣੇ ਆ। ਤੇ ਹੁਣ ਮੈਂ ਬੇਨਤੀ ਕਰਾਂਗਾ, ਆਪਾਂ ਥੋੜੇ ਥੋੜੇ ਵਿਚਾਰ ਵੀ ਚਰਚਾ ਵੀ ਕਰਨੀ ਆ ਇਸ ਪੇਪਰ ਦੇ ਸੰਬੰਧ ਦੇ ਵਿੱਚ। ਤੇ ਮੈਂ ਸਾਡੇ ਸੀਨੀਅਰ ਅੰਕਲ ਜੀ ਵਿਸ਼ਨਦਾਸ ਸੰਧੂ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਇਹਨਾਂ ਨੇ ਬਹੁਤ ਜ਼ਿਆਦਾ ਸਾਡਾ ਸਹਿਯੋਗ ਦਿੱਤਾ ਆ, ਕਿ 2 ਮਿੰਟ ਲਈ ਜ਼ਰੂਰ ਸੰਬੋਧਨ ਕਰਨ ਜੀ ਇਸ ਪੇਪਰ ਨੂੰ। ਇਹਨਾਂ ਨੌਜਵਾਨਾਂ ਦੇ ਵਿੱਚ, ਸਾਰੇ ਅੱਜ ਲਗਭਗ ਨੌਜਵਾਨ ਹੀ ਬੈਠੇ ਆ, ਤਾਂ ਇਹਨਾਂ ਦੇ ਵਿੱਚ ਬਲ ਭਰਨਾ ਜੀ, ਬੂਸਟ ਅਪ ਕਰੋ ਜੀ। ਹਾਂਜੀ, 8 ਵਜੇ। ਅੱਛਾ।
ਬਹੁਤ ਹੀ ਸਤਿਕਾਰਯੋਗ ਰਵਿਦਾਸੀਆ ਧਰਮ ਦੇ ਵੱਖ-ਵੱਖ ਪਿੰਡਾਂ ਤੋਂ, ਧਾਰਮਿਕ ਸਭਾ ਤੋਂ ਸਾਡੇ ਮੌਜੂਦ ਆਦਮੀ, ਤੁਸੀਂ ਸਾਰੇ ਬੁੱਧੀਜੀਵੀ ਪਹੁੰਚੇ ਹੋ। ਸੋ ਅੱਜ ਦਾ ਜਿਹੜਾ ਵਿਸ਼ਾ ਹੈ, 24 ਤਰੀਕ ਨੂੰ ਬੁੱਧ ਭਾਰਤੀ ਦਾ ਜਿਹੜਾ ਇੱਕ ਬਾਬਾ ਸਾਹਿਬ ਦੀ ਫਿਲਾਸਫੀ ਦੇ ਉੱਤੇ ਬੱਚਿਆਂ ਦਾ ਇੱਕ ਜਿਹੜਾ ਸੈਮੀਨਾਰ ਕਰਾਇਆ ਜਾਂਦਾ ਗਾ, ਉਹਦੇ 'ਚ ਜਿਹੜੇ ਪੇਪਰ ਲਏ ਜਾਂਦੇ ਨੇ, ਉਹ ਜੋ ਪ੍ਰਤੀਯੋਗਤਾ ਜਿਹੜੀ ਹੋਣੀ ਹੈ, ਉਹਦੇ ਸੰਬੰਧ ਦੇ ਵਿੱਚ ਇਹ ਜਿਹੜੀ ਮੀਟਿੰਗ ਬੁਲਾਈ ਗਈ ਹੈ। ਮੈਂ ਬੜਾ ਆਭਾਰੀ ਹਾਂ ਸਭ ਤੋਂ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਧਰਮ ਸਭਾ ਦੇ ਪ੍ਰਧਾਨ ਸਾਡੇ ਕਮਲ ਕਿਸ਼ੋਰ ਸੰਧੂ ਜੀ, ਹੁਣੇ ਹੁਣੇ ਸਾਡੇ ਵਾਈਸ ਪ੍ਰਧਾਨ ਸਭਾ ਦੇ ਸਰਦਾਰ ਰਜਿੰਦਰ ਸਿੰਘ ਜੀ, ਜਨਰਲ ਸੈਕਟਰੀ ਸਾਡੇ ਵਿਜੇ ਜੀ ਔਰ ਦੇ ਮਾਸਟਰ ਆਪਣੇ ਹੈਪੀ ਜੀ, ਹੋਰ ਸਾਰੇ ਜਿਹੜੇ ਪ੍ਰਬੰਧਕ ਨੇ, ਇਹਨਾਂ ਨੇ ਤਨਦੇਹੀ ਦੇ ਨਾਲ ਜਿਹੜਾ ਕੰਮ ਕੀਤਾ ਆ। ਕਿਸੇ ਕੋਈ ਵੀ ਹਰ ਬੰਦਾ ਜਿਹੜਾ ਹੈਗਾ ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈ, ਪਰ ਇਹਨਾਂ ਦੀ ਇੱਕ ਟੀਮ ਵਰਕ ਦੇ ਤੌਰ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਕਿਤਾਬਾਂ ਵੰਡੀਆਂ ਨਾ, ਔਰ ਕਿਤਾਬਾਂ ਜਿਹੜੀਆਂ ਇੱਦਾਂ ਨਹੀਂ ਕਿਸੇ ਨੂੰ ਦੇ ਕੇ ਆ ਗਏ, ਉੱਥੇ ਬਕਾਇਦਾ ਤੌਰ ਤੇ ਇਕੱਠ ਕਰਕੇ ਇਕੱਠ ਦੇ ਵਿੱਚ ਇਹਨਾਂ ਨੇ ਜਿਹੜੀਆਂ ਪੁਸਤਕ ਦਿੱਤੀਆਂ ਨੇ, ਉਹਦੇ ਵਿੱਚ ਆਪਣੇ ਇਹਨਾਂ ਨੇ ਵਿਚਾਰ ਵੀ ਸਾਂਝੇ ਕੀਤੇ ਨੇ, ਉਹਨਾਂ ਬੱਚਿਆਂ ਨੂੰ ਗਾਈਡਲਾਈਨ ਵੀ ਦਿੱਤੀਆਂ ਨੇ। ਸੋ ਸਾਡੇ ਕੋਲ ਵੀ ਹਲੇਰ ਦੇ ਵਿੱਚ ਵੀ ਗਏ ਸੀਗੇ ਤੇ ਤਕਰੀਬਨ ਸਾਨੂੰ ਜਿਹੜੀਆਂ 25 ਕਿਤਾਬਾਂ ਦੇ ਗਏ ਸੀਗੇ। ਔਰ ਮੈਂ ਦੱਸਣਾ ਚਾਹੁੰਦਾ, ਨੋਟ ਕਰ ਲਓ, ਉਹਦੇ ਚੋਂ ਸਾਡੀਆਂ ਜਿਹੜੀਆਂ 15 ਕਿਤਾਬਾਂ ਜਿਹੜੀਆਂ ਹੈਗੀਆਂ ਨੇ, ਅਸੀਂ ਇਸ਼ੂ ਕੀਤੀਆਂ ਸੀਗੀਆਂ, ਕਿਉਂਕਿ ਕੁਝ ਸਾਡੇ ਬੱਚੇ ਸੀਨੀਅਰ ਜਿਹੜੇ ਸੀਗੇ ਉਹ ਬਾਹਰ ਨਿਕਲ ਗਏ ਨੇ ਪੜ੍ਹ ਕੇ ਹਾਇਰ ਐਜੂਕੇਸ਼ਨ ਵਾਸਤੇ, ਉਹ ਜਿਹੜੇ ਪੇਪਰਾਂ ਦੇ ਵਿੱਚ ਅਪੀਅਰ ਨਹੀਂ ਹੋ ਸਕਦੇ, ਇਸ ਲਈ ਅਸੀਂ ਉਹਨਾਂ ਨੂੰ ਕਿਤਾਬਾਂ ਜਿਹੜੀਆਂ ਨਹੀਂ ਵੰਡ ਸਕੇ। ਸੋ ਸਾਡਾ ਟਾਰਗੇਟ ਹੈ ਕਿ ਜਿਹੜਾ ਪੰਜ ਚਾਰ ਜਿਹੜਾ ਹੈਗਾ ਉਹ ਘਟ ਗਿਆ ਗਾ। ਸੋ ਉਹਦੇ ਵਾਸਤੇ ਮੈਂ ਸਭਾ ਦੇ ਕੋਲੋਂ ਵੀ ਔਰ ਤੁਹਾਡੇ ਸਾਰਿਆਂ ਕੋਲੋਂ ਜਿਹੜਾ ਮਾਫੀ ਚਾਹੁੰਦਾ, ਆਪਣੀ ਸਭਾ ਵੱਲੋਂ ਵੀ। ਸੋ ਸਤਿਕਾਰਯੋਗ ਸਾਥੀਓ, ਇਹ ਜਿਹੜਾ ਸੈਮੀਨਾਰ ਹੈ ਜਾਂ ਇਹ ਜਿਹੜੀ ਪ੍ਰਤੀਯੋਗਤਾ ਕਰਵਾਈ ਜਾ ਰਹੀ ਹੈ, ਇਹ ਹਰ ਕਿਸੇ ਦਾ ਵੱਸ ਨਹੀਂ ਹੈਗਾ। ਮੁਬਾਰਕਬਾਦ ਹੈ ਉਹਨਾਂ ਨੂੰ ਜਿਨ੍ਹਾਂ ਨੇ ਇਹ ਬੀੜਾ ਜਿਹੜਾ ਚੱਕਿਆ ਹੋਇਆ। ਇਹ ਆਪਣੇ ਸਮਾਜ ਦੇ ਜਿੰਨੇ ਵੀ ਰਹਿਬਰ ਹੋਏ ਨੇ, ਫਿਲਾਸਫਰ ਹੋਏ ਨੇ ਜਾਂ ਸਾਡੇ ਜਿਹੜੇ ਸਮਾਜ ਸੁਧਾਰਕ ਹੋਏ ਨੇ, ਉਹਨਾਂ ਦੀ ਫਿਲਾਸਫੀ ਨੂੰ ਬੱਚਿਆਂ ਦੇ ਵਿੱਚ ਲਿਜਾਣਾ, ਕਿਉਂਕਿ ਸਕੂਲਾਂ ਕਾਲਜਾਂ ਦੇ ਵਿੱਚ ਸਾਡਾ ਜਿਹੜਾ ਇਤਿਹਾਸ ਆ, ਉਹਨੂੰ ਕਦੇ ਪੜ੍ਹਾਇਆ ਹੀ ਨਹੀਂ ਗਿਆ, ਛੁਪਾਇਆ ਗਿਆ। ਸਾਡੇ ਬੱਚਿਆਂ ਨੂੰ ਪਤਾ ਨਹੀਂ ਹੈਗਾ ਵੀ ਸਾਡੀ ਕੌਮ ਦੇ ਵਿੱਚੋਂ, ਸਾਡੇ ਸਮਾਜ ਦੇ ਵਿੱਚੋਂ ਸਾਡੇ ਕਿੱਡੇ ਕਿੱਡੇ ਜਰਨੈਲ ਹੋਏ ਨੇ, ਕਿੱਡੇ ਕਿੱਡੇ ਫਿਲਾਸਫਰ ਹੋਏ ਨੇ, ਕਿੱਡੇ ਕਿੱਡੇ ਬੁੱਧੀਜੀਵੀ ਹੋਏ ਨੇ। ਜੇ ਸਰਕਾਰਾਂ ਚਾਹੁੰਦੀਆਂ ਤਾਂ ਉਹ ਜਿੱਦਾਂ ਬਾਕੀ ਲਿਟਰੇਚਰ ਪੜ੍ਹਾਇਆ ਜਾਂਦਾ ਦੂਸਰੇ ਦਾ, ਜਿਨ੍ਹਾਂ ਦਾ ਸਮਾਜ ਦੀ ਖਾਤਰ ਜਿਨ੍ਹਾਂ ਦਾ ਯੋਗਦਾਨ ਕੋਈ ਨਹੀਂ ਹੈਗਾ, ਤਾਂ ਇਹ ਤਾਂ ਸਾਡੇ ਸਮਾਜ ਨੂੰ ਪਤਾ ਲੱਗਦਾ ਆ। ਸੋ ਬੜਾ ਇੱਕ ਅੱਛਾ ਉਪਰਾਲਾ ਜਿਹੜਾ ਸਾਡਾ ਕੀਤਾ ਹੋਇਆਗਾ। ਇਹਦੇ ਵਿੱਚ ਸਾਡੇ ਜਿਹੜੇ ਰਹਿਬਰ ਹੈ, ਮਹਾਮਾਨਵ ਹੈਗੇ, ਮਹਾਪੁਰਸ਼ ਹੈਗੇ, ਖਾਸ ਕਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੂੰ ਵਰਲਡ ਦੇ ਵਿੱਚ ਜਿਨ੍ਹਾਂ ਦਾ ਨਾਂ ਹੈਗਾ ਆ ਔਰ ਜਿਨ੍ਹਾਂ ਨੂੰ ਦੁਨੀਆ ਭਰ ਦੇ ਵਿੱਚ ਸਾਰੀ ਦੁਨੀਆ ਮੰਨਦੀ ਹੈਗੀ ਹੈ। ਸੋ ਉਹਨਾਂ ਦੀ ਫਿਲਾਸਫੀ ਜਿਹੜੀ ਹੈ ਉਸ ਪੇਪਰ ਦੇ ਵਿੱਚ ਆਉਂਦੀ ਹੈ। ਬੱਚੇ ਜਿਹੜੇ ਹੈਗੇ ਨੇ, ਇਹਦੇ ਪਾਸ ਫੇਲ ਦਾ ਕੋਈ ਮਤਲਬ ਨਹੀਂ ਹੈ। ਇਹ ਕੋਈ ਯੂਨੀਵਰਸਿਟੀ ਦੇ ਪੇਪਰ ਨਹੀਂ ਹੈਗੇ ਜੀ, ਫੇਲ ਹੋ ਗਿਆ ਬੱਚਾ, ਸਾਲ ਭਰ ਮਿਹਨਤ ਕੀਤੀ ਹੈ, ਕੋਈ ਨਹੀਂ। ਇਹ ਇੱਕ ਉਹਦਾ ਕੈਲੀਬਰ ਬੱਚੇ ਦਾ ਜਿਹੜਾ ਹੈਗਾ, ਉਹਦਾ IQ ਦੇਖਣਾ ਹੁੰਦਾ ਵੀ ਬੱਚਾ ਕਿੰਨਾ ਕੁ ਲਾਇਕ ਹੈ। ਜੇ ਬੱਚਾ ਪਾਸ ਨਹੀਂ ਹੋਏਗਾ, ਚਾਹੇ 10, 20, 30 ਨੰਬਰ ਲਏਗਾ, ਪਰ ਉਹ ਪੁਸਤਕ ਤਾਂ ਪੜ੍ਹਦਾ ਹੈਗਾ ਨਾ। ਜਦੋਂ ਪੁਸਤਕ ਪੜ੍ਹੇਗਾ ਤਾਂ ਉਹਦੇ ਨੌਲੇਜ ਦੇ ਵਿੱਚ ਹੁੰਦਾ ਬਾਬਾ ਸਾਹਿਬ ਬਾਰੇ ਵੀ ਜਾਂ ਜਿਹੜੇ ਸਾਡੇ ਦੂਸਰੇ ਮਹਾਪੁਰਸ਼ ਨੇ ਉਹਨਾਂ ਬਾਰੇ ਵੀ ਉਹਨੂੰ ਜਾਣਕਾਰੀ ਹੁੰਦੀ ਹੈ। ਸੋ ਇਸ ਲਈ ਜਿਹੜਾ ਇਹ ਬਹੁਤ ਹੀ ਵਧੀਆ ਉਪਰਾਲਾ, ਮੈਂ ਤੇ ਇੱਥੇ ਦੇ ਕਮੇਟੀ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਨੂੰ ਅੱਗੇ ਵੀ ਬੇਨਤੀ ਕੀਤੀ ਕਰਾਂਗਾ, ਕਿਉਂਕਿ ਇੱਕ ਇਸ ਵਕਤ ਬੱਚਿਆਂ ਦੇ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਹੈ। ਬਾਕੀ ਫੈਸਲਾ ਤਾਂ ਉੱਪਰ ਵਾਲੇ ਨੇ ਕਰਨਾ ਹੁੰਦਾ ਆ, ਪਰ ਇਸ ਵਕਤ ਜਿਹੜਾ ਹੈਗਾ ਨਾ, ਜਦੋਂ ਬੱਚੇ ਵਿਹਲੇ ਹੋਣ ਨਾ ਛੁੱਟੀਆਂ ਦੇ ਦੌਰਾਨ, ਉਸ ਵਕਤ ਸਾਡੀ ਮਨਸ਼ਾ ਇਹ ਹੈਗੀ ਹੈ ਵੀ ਜਦੋਂ ਪੇਪਰ ਲਏ ਜਾਣ ਤਾਂ ਫਿਰ ਬੱਚਿਆਂ ਦੀ ਜਿਹੜੀ ਖਰੀ ਤਿਆਰੀ ਹੋ ਜਾਂਦੀ ਹੈ। ਉਸ ਵਾਰ ਬੱਚਿਆਂ ਦੇ ਵਰਕਲੋਡ ਨਹੀਂ ਹੁੰਦਾ, ਕੰਮ ਸਕੂਲਾਂ ਦੇ ਹੁੰਦੇ ਨਾ ਉਹ, ਤੇ ਉਹ ਕਰ ਲੈਂਦੇ ਬੱਚੇ, ਇੰਨਾ ਚਿਰ ਨੂੰ ਕਿਤਾਬਾਂ ਹੀ ਪੜ੍ਹ ਲੈਂਦੇ ਨੇ ਉਹ। ਇਸ ਲਈ ਅਸੀਂ ਪਹਿਲਾਂ ਹੀ ਬੇਨਤੀ ਕੀਤੀ ਹੈ, ਕਈ ਦਫਾ ਸਾਡੀ ਬੇਨਤੀ ਪ੍ਰਵਾਨ ਉੱਪਰ ਹੋਈ ਹੈ ਜਾਂ ਨਹੀਂ ਹੋਈ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਇਹ ਤਾਂ ਕਮੇਟੀ ਵਾਲੇ ਹੀ ਦੱਸ ਸਕਦੇ ਨੇ। ਸੋ ਜੇ ਉਹ ਕਮੇਟੀ ਦੇ ਲਈ ਹਾਈ ਕਮਾਂਡ ਉੱਪਰ ਬੈਠੀ ਹੈ, ਜੇ ਇਸ ਦੇ ਉੱਤੇ ਵਿਚਾਰ ਕਰੇ, ਛੁੱਟੀਆਂ ਦੇ ਵਿੱਚ ਇਹ ਪੇਪਰ ਜਿਹੜੇ ਲਏ ਜਾਣ ਬੱਚਿਆਂ ਦੇ, ਉਸ ਦਾ ਬੱਚਿਆਂ ਦੇ ਉੱਤੇ ਜਿਹੜਾ ਇਸ ਦਾ ਵਰਕਲੋਡ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਹੈ। ਹਰ ਮਾਂ-ਬਾਪ ਜਿਹੜਾ ਟਿਊਸ਼ਨ ਪੜ੍ਹਾ ਰਿਹਾ, ਹੋਰ ਪੜ੍ਹਾ ਰਿਹਾ, ਕਿਤਾਬਾਂ ਬਹੁਤ ਜ਼ਿਆਦਾ ਹੈਗੀਆਂ ਨੇ, ਫਿਰ ਵੀ ਬੱਚੇ ਜਿਹੜੇ ਲੱਗੇ ਹੋਏ ਨੇ। ਸੋ ਸਾਨੂੰ ਇਸ ਜਿਹੜਾ ਕੰਮ ਹੈਗਾ, ਤੁਸੀਂ ਸਾਰੇ ਬੁੱਧੀਜੀਵੀ ਬੈਠੇ ਹੋ, ਜੇ ਅਸੀਂ ਬੁੱਧੀਜੀਵੀ ਹੀ ਮੋਹਰੇ ਹੋ ਕੇ ਆਪਣੇ ਸਮਾਜ ਦੀ ਬਾਂਹ ਨਹੀਂ ਫੜਾਂਗੇ ਤਾਂ ਤੀਸਰੇ ਬੰਦੇ ਨੇ ਤਾਂ ਫੜਨੀ ਨਹੀਂ। ਜੋ ਹਾਲਾਤ ਦੇਸ਼ ਦੇ ਅੰਦਰ ਇਸ ਵੇਲੇ ਪੈਦਾ ਹੋਏ ਨੇ, ਉਹ ਨਹੀਂ ਚਾਹੁੰਦੇ ਵੀ ਸਾਡਾ ਸਮਾਜ ਜਿਹੜਾ ਹੈਗਾ ਉਹ ਜਾਗਰਤੀ ਚ ਆਵੇ, ਉਹਨਾਂ ਨੂੰ ਜਿਹੜਾ ਹੈਗਾ ਹੈ ਕੋਈ ਸੋਝੀ ਮਿਲੇ, ਆਪਣੇ ਮਹਾਂਪੁਰਸ਼ਾਂ ਬਾਰੇ ਉਹਨਾਂ ਨੂੰ ਪਤਾ ਲੱਗੇ, ਕਿਉਂਕਿ ਉਹ ਤਾਂ ਹੋਰ ਹੀ ਚੀਜ਼ਾਂ ਜਿਹੜੀਆਂ ਪੜ੍ਹਾਉਣਾ ਚਾਹੁੰਦੇ ਨੇ। ਸਾਡੇ ਜਨਰਲ ਸਕੱਤਰ ਸਾਹਿਬ, ਸਾਡੇ ਮਾਸਟਰ ਦਵਿੰਦਰ ਜੀ ਪਹੁੰਚ ਚੁੱਕੇ ਨੇ ਅਲੇਰ ਤੋਂ। ਸੋ ਮੈਂ ਬਹੁਤਾ ਨਹੀਂ ਕਹਾਂਗਾ, ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਿਸ ਤਰ੍ਹਾਂ ਤੁਸੀਂ ਲੱਗੇ ਹੋਏ ਹੋ, ਆਪਾਂ ਆਪਣੇ ਸਮਾਜ ਦੇ ਵਿੱਚ ਤਾਂ ਠੀਕ ਹੈ, ਅਸੀਂ ਪੁਸਤਕਾਂ ਦਿੱਤੀਆਂ ਨੇ, ਅਸੀਂ ਬਾਹਰ ਵੀ ਜਿਹੜੀਆਂ ਹੈਗੀਆਂ ਦਿੱਤੀਆਂ ਹੋਈਆਂ ਨੇ। ਔਰ ਅੱਜ ਕਮੇਟੀ ਜਿਹੜੀ ਹੈ ਬੜੀ ਵਧਾਈ ਦੀ ਪਾਤਰ ਹੈ, ਜਿਸ ਤਰ੍ਹਾਂ ਸਾਡੇ ਸਰਦਾਰ ਰਜਿੰਦਰ ਸਿੰਘ ਨੇ ਦੱਸਿਆ ਤੇ ਦੋ ਚਾਰ ਕਾਲਜ ਜਿਹੜੇ ਹੈਗੇ ਸੈਂਟਰ ਹੋਰ ਚੁੱਕੇ ਨੇ ਜਿਹੜੇ ਹੈਗੇ ਨੇ। ਸੋ ਉਹ ਬੜੀ ਖੁਸ਼ੀ ਦੀ ਗੱਲ ਹੈ, ਚਾਰ ਚ ਵਾਧਾ ਹੋਇਆਗਾ। ਉਹਨਾਂ ਨਾਲ ਜਿਹੜੇ ਬੱਚੇ ਹੈਗੇ ਨੇ, ਉਹ ਸਾਡੇ ਸਮਾਜ ਦੇ ਇਕੱਲੇ ਨਹੀਂ ਹੈਗੇ, ਉਹ ਦੂਸਰੇ ਬੱਚੇ ਵੀ ਹੈਗੇ ਨੇ। ਹਰ ਸਾਲ ਜਿਹੜੇ ਦੂਸਰੇ ਸਮਾਜ ਦੇ ਬੱਚੇ ਹੈਗੇ ਨੇ, ਉਹ ਵੱਧ ਰਹੇ ਨੇ। ਜਦੋਂ ਉਹਨਾਂ ਸਮਾਜ ਦੇ ਵਿੱਚ ਵੀ ਜਾਗਰਤੀ ਆਏਗੀ ਤਾਂ ਗੱਲ ਇਹ ਆ ਵੀ ਦੀਵੇ ਨੂੰ, ਦੀਵੇ ਦੀ ਜੋਤ ਜਿਹੜੀ ਹੈ, ਜੋਤ ਜਗਦੀ ਤਾਂ ਅੱਗੇ ਜੇ ਦੀਵਾ ਜਗਦਾ ਆ। ਸੋ ਉਹ ਵੀ ਆਪਣੇ ਸਮਾਜ ਦੇ ਵਿੱਚ ਚਰਚਾ ਕਰਦੇ, ਐਸੀ ਗੱਲ ਕੋਈ ਨਹੀਂ। ਸੋ ਸਾਨੂੰ ਇਸ ਕੰਮ ਦੇ ਵਿੱਚ ਲੱਗੇ ਰਹਿਣਾ ਚਾਹੀਦਾ, ਸਾਨੂੰ ਆਪਣਾ ਮੋਰਲ ਜਿਹੜਾ ਹਾਈ ਰੱਖਣਾ ਚਾਹੀਦਾ ਗਾ। ਬਿਲਕੁਲ ਨਿਰਾਸ਼ ਹੋਣ ਦੀ ਗੱਲ ਕੋਈ ਨਹੀਂ ਹੈਗਾ। ਚਾਹੇ ਸਾਡੇ ਜਿੰਨੀ ਮਰਜ਼ੀ ਵੀ ਆਂਧੀ ਤੂਫਾਨ ਆਉਂਦਾ ਰਹੇ, ਅਸੀਂ ਅੱਗੇ ਵਧਣਾ, ਆਪਣੇ ਬੱਚੇ ਨੂੰ ਵੀ, ਆਪਣੇ ਸਮਾਜ ਨੂੰ, ਦੂਸਰੇ ਸਮਾਜ ਨੂੰ ਵੀ ਅਸੀਂ ਜਿਹੜਾ ਹੈਗਾ ਬੜੇ ਪ੍ਰੇਮ ਦੇ ਨਾਲ ਨਾਲ ਲੈ ਕੇ ਚੱਲਣਾ, ਤਾਂ ਕਿ ਅਸੀਂ ਆਪਣੇ ਮਹਾਂਪੁਰਸ਼ਾਂ ਦਾ ਔਰ ਆਪਣੇ ਬੱਚਿਆਂ ਦਾ ਜਿਹੜਾ ਕੈਲੀਬਰ ਵੀ ਔਰ ਜਿਹੜਾ ਇਤਿਹਾਸ ਉਹਨਾਂ ਦਾ ਸਮਾਜ ਦੇ ਵਿੱਚ ਲਿਜਾਈਏ। ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਬੋਲਣ ਦਾ, ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਸਤਿਕਾਰਯੋਗ ਅੰਕਲ ਜੀ। ਮੈਂ ਜੀ ਆਇਆਂ ਨੂੰ ਕਹਿੰਦਾ ਸਾਡੇ ਮਾਸਟਰ ਦਵਿੰਦਰਪਾਲ ਸਿੰਘ ਜੀ ਜਿਹੜੇ ਕਲੇਰ ਤੋਂ ਆਏ ਆ, ਤੇ ਰਾਮ ਜੀ ਭਾਜੀ ਜਿਨ੍ਹਾਂ ਦਾ ਇਸ ਕਮੇਟੀ ਦੇ ਉੱਤੇ ਬਹੁਤ ਹੱਥ ਆ। ਜਦੋਂ ਵੀ ਕੋਈ ਕਾਲ ਅਸੀਂ ਕਰੀਦੀ ਆ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਇਸ ਵਾਰ ਜਿਹੜਾ ਗੁਰੂ ਘਰ ਵਿਖੇ ਲੰਗਰ ਪੂਰੀ ਰਾਤ ਪੱਕਿਆ ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਇਹਨਾਂ ਨੇ ਆਪਣੇ ਪਿੰਡੋਂ ਲੇਡੀਜ਼ ਦੀਆਂ ਟੀਮਾਂ ਬਣਾ ਕੇ ਲਿਆਂਦੀਆਂ ਤਾਂ ਸਾਡਾ ਜਿਹੜਾ ਲੰਗਰ ਉਹ ਨੇਪਰੇ ਚੜ੍ਹਿਆ ਸੀਗਾ, ਕਿਉਂਕਿ ਪਹਿਲਾਂ ਆਪਾਂ ਮੰਡੇ ਬਣਾਈਦੇ ਸੀਗੇ। ਤਾਂ ਕਮੇਟੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਇੱਥੇ ਪਹੁੰਚਣ ਤੇ। ਹੁਣ ਮੈਂ ਬੇਨਤੀ ਕਰਾਂ ਇਸ ਪੇਪਰ ਦੇ ਸੰਬੰਧ ਵਿੱਚ ਸਾਡੇ ਰਜਨੀਸ਼ ਜੀ, ਜਿਹੜੇ ਕਿ ਪੰਜਾਬ ਨੈਸ਼ਨਲ ਬੈਂਕ ਮੁਕੇਰੀਆਂ, 2 ਮਿੰਟ ਲਈ ਆਪਣੇ ਨਾਲੇ ਤਾਂ ਰਿਪੋਰਟ ਦੇ ਦਿਓ ਸਾਨੂੰ ਕਿੰਨੇ ਬੱਚੇ ਆ, ਕਿਉਂਕਿ ਨਾਲੋਂ ਨਾਲ ਸਾਡੇ ਸੁਪਰਡੈਂਟ, ਏਓ ਸਾਹਿਬ, ਅਕਾਊਂਟ ਅਫਸਰ ਸਾਹਿਬ ਲਿਖ ਰਹੇ ਆ ਜੀ। ਹਾਂਜੀ, ਰਜਨੀਸ਼।
ਜੈ ਭੀਮ, ਜੈ ਭਾਰਤ ਸਾਰਿਆਂ ਨੂੰ। ਜਿਵੇਂ ਕਿ ਸਾਡੇ ਪਿੰਡ ਦੇ, ਆਪਾਂ ਪਿੰਡ ਨਗਰ ਦੀ ਗੱਲ ਕਰੀਏ ਤਾਂ ਉੱਥੇ ਇੱਕ ਸੈਂਟਰ ਬਣਾਇਆ ਗਿਆ, ਤਾਂ ਉਹਦੇ ਵਿੱਚ ਲਗਭਗ ਆਪਾਂ 96 ਬੱਚਿਆਂ ਦੀ ਜਿਹੜੀ ਹੈ ਹਾਜ਼ਰੀ ਸਾਰੇ ਰਲ ਕੇ ਮਤਲਬ ਮੁਕੰਮਲ ਕਰਾਂਗੇ ਔਰ ਇਸ ਪੇਪਰ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਨੇਪਰੇ ਚਾੜ੍ਹਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਰਜਨੀਸ਼ ਜੀ ਦਾ। ਹੁਣ ਸਾਡਾ ਜਿਹੜਾ ਇੱਕ ਸੈਂਟਰ ਨਮੋਲੀ, ਸਾਡੇ ਸਰਪੰਚ ਸਾਹਿਬ ਵੀ ਆ ਨਮੋਲੀ ਦੇ, ਤੇ ਉਹ ਵੀ ਕਾਈਂਡਲੀ ਆਪਣਾ ਸੈਂਟਰ ਬਾਰੇ ਦੱਸ ਦਿਓ ਜੀ ਆ ਕੇ, ਇੱਥੇ ਕਿੰਨੇ ਬੱਚੇ ਆ।
ਆਏ ਹੋਏ ਸਾਰੇ ਹੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ। ਸੋ ਪਿੰਡ ਨਰਮੋਲੀ ਦੇ 50 ਬੱਚੇ ਜੋ ਕਿ ਪੇਪਰ ਦੇਣ ਜਾ ਰਹੇ ਨੇ, ਸੋ ਸਾਰਿਆਂ ਨੂੰ ਹੀ ਇਹ ਤਲਵਾੜੇ ਦੇ ਜਿਹੜੇ ਪ੍ਰਬੰਧਕ ਨੇ, ਇੱਥੋਂ ਦੇ ਕਮੇਟੀ ਦੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਨੇ ਸਾਰਿਆਂ ਨੂੰ ਹੀ ਲਾਗੇ ਸਾਗੇ ਜਿੰਨੇ ਵੀ ਪਿੰਡ ਹੈਗੇ ਆ, ਇਹਨਾਂ ਨੂੰ ਨਾਲ ਜੋੜਿਆ ਅਤੇ ਨਾਲ ਰੱਖ ਕੇ ਸਾਰੇ ਹੀ ਬੱਚੇ ਦੇ, ਜਿੰਨੇ ਵੀ ਬੱਚੇ ਇਲਾਕੇ ਦੇ ਹੈਗੇ ਆ, ਉਹਨਾਂ ਨੂੰ ਆਪਣੇ ਸਮਾਜ ਬਾਰੇ ਦੱਸਣ ਵਾਸਤੇ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ। ਇਹ ਪੇਪਰ ਦੀ ਤਿਆਰੀ ਕਰਵਾਉਂਦੇ ਹਨ। ਜਿੱਦਾਂ ਜਿਹੜਾ ਉਹ ਮੁੰਡਾ ਹੈ, ਉਹ ਹਰੇਕ ਪਿੰਡ ਜਾ ਕੇ ਸਾਡੇ ਹਰ ਵੀਰ
ਔਰ ਅੱਜ ਸ਼੍ਰੀ ਗੁਰੂ ਰਵਿਦਾਸ ਮੰਦਿਰ ਸੈਕਟਰ 3 ਤਲਵਾੜਾ ਵਿਖੇ ਇਹਨਾਂ ਟੈਸਟਾਂ ਨੂੰ ਕੰਡਕਟ ਕਰਾਉਣ ਵਾਸਤੇ ਫਾਈਨਲ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਕਿ ਇਹਨਾਂ ਸਾਰੇ ਹੀ ਪਿੰਡਾਂ ਤੋਂ ਜੋ ਟੈਸਟ ਕਰਾਉਣ ਵਾਲੇ ਜੁਝਾਰੂ ਸਾਥੀ ਆ, ਉਹਨਾਂ ਨੇ ਪਾਰਟਿਸਿਪੇਟ ਕੀਤਾ ਔਰ ਭਰਵਾਂ ਹੁੰਗਾਰਾ ਜਿਹੜਾ ਹੈਗਾ ਆ, ਸਾਰੇ ਆਸੇ ਦੇ ਪਾਸੇ ਦੇ ਇਲਾਕੇ ਵਿੱਚੋਂ ਮਿਲਿਆ ਇਸ ਟੈਸਟ ਨੂੰ। ਤੇ 24 ਤਰੀਕ ਨੂੰ, 24 ਅਗਸਤ ਨੂੰ ਇਹ ਟੈਸਟ ਹੋਣ ਜਾ ਰਿਹਾ ਹੈ। ਸਾਰੇ ਪਿੰਡਾਂ ਵਾਲਿਆਂ ਨੂੰ, ਜੋ ਟੈਸਟ ਕੰਡਕਟ ਕਰਾ ਰਹੇ ਹਨ, ਉਹਨਾਂ ਦੇ ਜੋ ਬੱਚੇ ਹਨ, ਟੈਸਟ ਦੇ ਰਹੇ ਹਨ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਵੀ ਹੈ ਕਿ ਉਸ ਦਿਨ ਆਪਣੇ ਆਪਣੇ ਸੈਂਟਰਾਂ ਤੇ ਪੇਪਰ ਲੈਣ ਤੋਂ ਬਾਅਦ ਸ਼੍ਰੀ ਗੁਰੂ ਰਵਿਦਾਸ ਮੰਦਿਰ ਸੈਕਟਰ 3 ਤਲਵਾੜਾ ਵਿਖੇ ਜ਼ਰੂਰ ਪਹੁੰਚਣ। ਉਸ ਦਿਨ ਸਭਾ ਵੱਲੋਂ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਲੰਗਰ ਦੇ ਵੀ ਉਪਰਾਲੇ ਕੀਤੇ ਗਏ ਹਨ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।